ਗੁਰੂ ਪਿਆਰੀ ਸਾਧ ਸੰਗਤ ਜੀ, ਸਮਾਗਮ ਅਜੇ ਸੰਪੂਰਨ ਹੋਇਆ। ਅੱਜ ਦੋ ਮਹਾਪੁਰਸ਼ ਇਸ ਗਰੀਬ ਦਾਸੀ ਪੰਥ ਦੇ ਹੀਰੇ ਸਤੰਭ, ਜਿਨ੍ਹਾਂ ਦੇ ਸਹਾਰੇ ਜਿਵੇਂ ਆਹ ਸਤੰਭ ਖੜ੍ਹੇ ਹੈ ਨਾ, ਛੱਤ ਇਹਨਾਂ ਦੇ ਸਹਾਰੇ ਖੜ੍ਹੀ ਹੈ। ਇਹ ਉਹ ਮਹਾਪੁਰਸ਼ ਅੱਜ ਵੀ ਇਹ ਸਤੰਭ ਦਾ ਕੰਮ ਕਰਦੇ ਆ। ਭਾਵੇਂ ਸਰੀਰ ਕਰਕੇ ਸੰਸਾਰ ਵਿੱਚ ਨਹੀਂ, ਪਰ ਇਹਨਾਂ ਦੀ ਤਾਕਤ ਇਹ ਆਪ, ਕਿਉਂਕਿ ਦਾਸ ਨੂੰ ਗੁਰੂ ਮਹਾਰਾਜ ਜੀ ਦੇ ਹੁੰਦਿਆਂ ਤਾਂ ਸ਼ਾਇਦ ਇਹ ਗਿਆਨ ਨਹੀਂ ਸੀ, ਕਿਉਂਕਿ ਮੈਂ ਆਪਣੀ ਮਸਤੀ 'ਚ ਰਹਿ ਕੇ ਹੀ ਕੰਮ ਕਰਦਾ ਰਿਹਾ। ਕੋਈ ਮੈਨੂੰ ਫਿਕਰ ਨਹੀਂ ਸੀ ਵੀ ਇਹ ਕੰਮ ਕਰ ਕੌਣ ਰਿਹਾ ਹੈ, ਇੰਨਾ ਵੱਡਾ ਕਾਰਜ। ਗੁਰੂ ਮਹਾਰਾਜ ਜੀ ਜਦੋਂ ਜੋਤੀ ਜੋਤ ਸਮਾ ਗਏ, ਉਸ ਟਾਈਮ ਤੋਂ ਕੁਛ ਮਨ ਜਿਹੜਾ ਹੈ ਉਹ ਡਾਮਾਡੋਲ ਹੋ ਗਿਆ। ਮੈਂ ਸਟੇਜ ਤੇ ਕਈ ਵਾਰੀ ਕਿਹਾ ਕਰਦਾ ਕਿ ਜਿਸ ਵਿਅਕਤੀ ਦਾ ਪਿਤਾ ਚਲਿਆ ਜਾਵੇ ਤਾਂ ਉਹਦਾ ਦਿਲ ਕਮਜ਼ੋਰ ਹੋ ਜਾਂਦਾ ਹੈ। ਪਿਤਾ ਦੇ ਜਾਣ ਤੇ ਦਿਲ ਕਮਜ਼ੋਰ ਹੋ ਜਾਂਦਾ ਹੈ। ਮਾਤਾ ਚਲੀ ਜਾਵੇ ਤਾਂ ਉਹਨੂੰ ਗਰਮ ਹਵਾ, ਯਾਨੀ ਸੰਸਾਰ ਦੇ ਦੁੱਖਾਂ ਦਾ ਪਤਾ ਲੱਗਣ ਲੱਗ ਜਾਂਦਾ ਹੈ। ਜਿੰਨੀ ਦੇਰ ਮਾਤਾ ਦੀ ਗੋਦ ਵਿੱਚ ਬੈਠੇ ਹਾਂ ਤਾਂ ਸੰਸਾਰ ਦਾ ਕੋਈ ਦੁੱਖ ਨੇੜੇ ਨਹੀਂ ਆਉਂਦਾ। ਇਹ ਮਾਂ ਦੀ ਗੋਦ ਹੈ ਔਰ ਪਿਤਾ ਦੀ ਛਾਇਆ ਹੈ। ਗੁਰੂ ਮਹਾਰਾਜ ਜੀਆਂ ਦੇ ਜਾਣ ਤੋਂ ਬਾਅਦ ਯਾਨੀ ਮਨ ਨੂੰ ਇਹ ਹੋਇਆ ਕਿ ਅੱਜ ਸੰਸਾਰ ਜਿਹੜਾ ਹੈ ਉਹ ਖਾਲੀ ਖਾਲੀ ਲੱਗਦਾ, ਕੌਣ ਹੈ? ਪਰ ਕੁਝ ਦਿਨਾਂ 'ਚ ਹੀ, ਹਾਲੇ ਇੱਕ ਹਫ਼ਤਾ ਵੀ ਨਹੀਂ ਹੋਇਆ ਸੀ, ਆਪ ਆ ਕੇ ਜੋ ਜੋ ਮਨ 'ਚ ਸੰਕਲਪ ਵਿਕਲਪ ਉੱਠਦੇ ਸੀ, ਸਾਰਿਆਂ ਦਾ ਹੱਲ ਕਰ ਗਏ। ਔਰ ਕਹਿੰਦੇ, ਤੈਨੂੰ ਉਦੋਂ ਵੀ ਅਸੀਂ ਕਿਹਾ ਸੀ ਕਿ ਕਿਤੇ ਨਹੀਂ ਜਾਣਾ, ਤੂੰ ਫਿਰ ਘਬਰਾਈ ਜਾਨਾ। ਸੇਵਾ ਕਰ ਸਤਿਗੁਰਾਂ ਦੀ, ਜੋ ਤੇਰੀ ਡਿਊਟੀ ਲਾਈ ਹੈ, ਤੇ ਅਸੀਂ ਇੱਥੇ ਹੀ। ਔਰ ਅੱਜ ਵੀ ਕੋਈ ਵੀ ਕੰਮ ਮੈਂ ਆਪਣੀ ਮਰਜ਼ੀ ਨਾਲ ਨਹੀਂ ਕਰਦਾ।
ਨਾ ਉਹਨਾਂ ਦੇ ਜੀਵਨ ਕਾਲ 'ਚ ਕੀਤਾ, ਨਾ ਅੱਜ ਕਰਦਾ। ਅੱਜ ਵੀ ਉਹਨਾਂ ਨੂੰ ਬੇਨਤੀ ਕਰਕੇ, ਉਹਨਾਂ ਦੀ ਆਗਿਆ ਲੈ ਕੇ ਜਦੋਂ ਕਰਦਾ, ਉਸ ਰਾਤ ਨੂੰ, ਜਿਸ ਦਿਨ ਮੈਂ ਬੇਨਤੀ ਕਰਦਾ, ਉਸ ਰਾਤ ਨੂੰ ਹੀ ਆ ਕੇ ਉਸ ਦੇ ਬਾਰੇ ਸਮਝਾ ਦਿੰਦੇ ਨੇ ਕਿ ਇਸ ਕੰਮ ਨੂੰ ਐ ਕਰਨਾ। ਤਾਂ ਗੁਰੂ ਕਿਤੇ ਜਾਂਦੇ ਨਹੀਂ, ਉਹ ਹਮੇਸ਼ਾ ਹਾਜ਼ਰ ਨੇ। ਅੱਜ ਇਹ ਉਹਨਾਂ ਦੀ ਛੇਵੀਂ ਬਰਸੀ ਹੈ ਔਰ ਸਤਿਗੁਰ ਮਹਾਰਾਜ ਭੂਰੀ ਵਾਲਿਆਂ ਦੇ ਗੁਰ ਭਾਈ ਪੰਡਿਤ ਸੁਰੇਸ਼ਰਾਨੰਦ ਜੀ ਮਹਾਰਾਜੀਆਂ ਦੀ 60ਵੀਂ ਬਰਸੀ ਹੈ, 60 ਸਾਲ ਹੋ ਗਏ। 1964 ਵਿੱਚ ਉਹ ਜੋਤੀ ਜੋਤ ਸਮਾਏ ਸੀ, 2024 ਆ ਗਿਆ, ਪੂਰੇ 60 ਸਾਲ ਉਹਨਾਂ ਨੂੰ ਗਿਆਂ ਹੋ ਗਏ। ਸਾਧ ਸੰਗਤ ਜੀ, ਅੱਜ ਵੀ ਇਸ ਅਸਥਾਨ ਦਾ, ਇਸ ਅਸਥਾਨ ਨਾਲ ਜੁੜੀ ਹੋਈ ਸੰਗਤ ਦਾ ਜੋ ਵੀ ਕੰਮ ਹੈ, ਉਹ ਖੁਦ ਕਰਦੇ ਨੇ। ਭੂਰੀ ਵਾਲੇ ਸਤਿਗੁਰਾਂ ਦੀ ਅਪਾਰ ਬਖਸ਼ਿਸ਼ ਹੈ, ਉਹਨਾਂ ਮਹਾਂਪੁਰਸ਼ਾਂ ਦੀ ਬਖਸ਼ਿਸ਼ ਹੈ। ਅੱਜ ਹਰੇਕ ਕੰਮ ਸੰਗਤ ਦੇ ਉਹ ਖੁਦ ਕਰ ਰਹੇ ਨੇ। ਕੋਈ ਸੇਵਾ ਆਸ਼ਰਮ ਦੀ ਕੁਟੀਆ ਦੀ ਹੈ, ਚਾਹੇ ਇੱਥੇ ਦੀ ਹੈ ਜਾਂ ਇਸ ਤੋਂ ਇਲਾਵਾ ਇਸ ਕੁਟੀਆ ਦੇ ਅਧੀਨ 13 ਕੁਟੀਆਂ ਹੋਰ ਚੱਲ ਰਹੀਆਂ ਨੇ ਔਰ 14ਵਾਂ ਹਰਿਦੁਆਰ ਵਾਲਾ ਆਸ਼ਰਮ ਹੈ ਔਰ ਇਹ 15ਵਾਂ ਹੈ। 15 ਅਸਥਾਨਾਂ ਦੀ ਸੇਵਾ ਮੈਂ ਤਾਂ ਜਿੱਥੇ ਵੀ ਕਿਤੇ ਕੰਮ ਸ਼ੁਰੂ ਕਰਾਨਾ ਜਾ ਕੇ, ਤਾਂ ਉੱਥੇ ਸੰਗਤ ਨੂੰ ਕਹਿ ਦੇਣਾ, ਆਓ ਆਪਾਂ ਅਰਦਾਸ ਕਰੀਏ। ਅਰਦਾਸ ਕਰਦੇ ਹਾਂ, ਉਹ ਕੰਮ ਸਫਲ ਹੋ ਜਾਂਦਾ ਹੈ। ਸਾਧ ਸੰਗਤ ਜੀ, ਛੋਟੀ ਜਿਹੀ ਗੱਲ ਸੁਣਾ ਕੇ ਮੈਂ ਸਮਾਪਤੀ ਵੱਲ ਨੂੰ ਹੁਣਾ। ਚਿੜਕ ਪਿੰਡ ਹੈ ਮੋਗੇ ਦੇ ਲਾਗੇ। ਉਹ ਸਤਿਗੁਰਾਂ ਤੋਂ ਬਾਅਦ ਨਗਰ ਦਾ ਮੈਂ ਧੰਨਵਾਦ ਕਰਦਾ, ਉਹਨਾਂ ਨੇ ਉਸ ਕੁਟੀਆ ਨੂੰ ਬੜਾ ਸੰਭਾਲ ਕੇ ਰੱਖਿਆ। 2014 ਦੇ ਵਿੱਚ ਉਹਨਾਂ ਦਾ ਇੱਥੇ ਆਣਾ ਹੋਇਆ। ਪਹਿਲੋਂ ਦਾਸ ਨੂੰ ਮਿਲੇ, ਗੁਰੂ ਮਹਾਰਾਜਿਆਂ ਨੂੰ ਮਿਲਾਏ ਔਰ ਉਸ ਅਸਥਾਨ ਦੀ ਸੇਵਾ ਇੰਨੀ ਸਪੀਡ ਨਾਲ ਚੱਲੀ, ਪਰ ਉਸ ਦੀ ਆਮਦਨ ਜਿਹੜੀ ਸੀ ਉਹ ਸੰਗਤ ਦੀ ਸੀ, ਕੋਈ ਜ਼ਿਆਦਾ ਉਹ ਨਹੀਂ। ਵੈਸੇ 8 ਕਿੱਲੇ ਜ਼ਮੀਨ ਦੇ ਹੈ ਉਸ ਦੇ।
ਪੈਸਾ ਲੱਗਿਆ ਕਾਫੀ। ਮੈਂ ਮੋਗੇ ਦੀ ਸੰਗਤ ਨੂੰ ਕਿਹਾ ਵੀ ਤੁਸੀਂ ਇਹਨਾਂ ਦੀ ਹੈਲਪ ਕਰੋ, ਉਹਨਾਂ ਨੇ ਵੀ ਕੀਤੀ। ਸੰਗਤ ਜੀ, 8 ਲੱਖ ਰੁਪਈਆ ਪ੍ਰਧਾਨ ਨੇ ਆਪਣੇ ਕੋਲੋਂ ਚਲਾਤਾ, 8 ਲੱਖ ਰੁਪਈਆ। ਮੈਨੂੰ ਹਿਸਾਬ ਦਿੱਤਾ 8 ਲੱਖ ਰੁਪਈਏ ਦਾ। ਮੈਂ ਕਿਹਾ ਕੋਈ ਗੱਲ ਨਹੀਂ, ਭੂਰੀ ਵਾਲੇ ਕਿਰਪਾ ਕਰਨਗੇ। ਅਗਲੇ ਦਿਨ ਸਵੇਰੇ ਸਤਿਗੁਰਾਂ ਦੇ ਆਸਣ ਕੋਲ ਗਿਆ। ਸਵੇਰੇ ਸਵੇਰੇ ਪਹਿਲਾਂ ਉਹ ਪ੍ਰਧਾਨ ਜਾਂਦਾ, ਅੱਜ ਵੀ ਜਾਂਦਾ, ਹੁਣ ਵੀ ਆਏ ਹੋਣਗੇ ਇੱਥੇ, ਪ੍ਰਧਾਨ ਜਸਵੰਤ ਸਿੰਘ। ਗਿਆ, ਡੰਡੋਤ ਕੀਤੀ, ਆਸਣ ਝਾੜਨ ਲੱਗਿਆ ਤਾਂ ਉੱਥੇ ਪੈਸੇ ਪਏ। ਉਹਨੇ ਦੇਖਿਆ ਵੀ ਚਾਬੀ ਮੇਰੇ ਕੋਲ, ਇਹ ਕਿੱਥੋਂ ਆ ਗਏ? ਗਿਣਿਆ, ਪੂਰਾ 8 ਲੱਖ ਰੁਪਈਆ, ਇੱਕ ਪੈਸਾ ਨਾ ਘੱਟ ਨਾ ਵੱਧ। ਕਹਿਣ ਲੱਗਿਆ, ਮਹਾਰਾਜ ਜੀ, ਇਸ ਤਰ੍ਹਾਂ। ਮੈਂ ਕਿਹਾ ਕੋਈ ਨਹੀਂ, ਤੇਰੇ ਪੂਰੇ ਕਰਤੇ ਭੂਰੀ ਵਾਲਿਆਂ ਨੇ। ਯਾਨੀ ਭੂਰੀ ਵਾਲੇ ਐਸੇ ਦਿਆਲੂ ਨੇ, ਉਹਨਾਂ ਦੀ ਹੀ ਕਿਰਪਾ। ਮੈਂ ਪੰਡਤ ਜੀ ਦਾ ਦਰਸ਼ਨ ਸਰੀਰ ਕਰਕੇ ਨਹੀਂ ਕੀਤਾ, ਪਰ ਗੁਰੂ ਮਹਾਰਾਜ ਜੀਆਂ ਦੀ ਸ਼ਰਨ ਵਿੱਚ 40 ਸਾਲ ਇੱਥੇ ਸਮਾਂ ਮਿਲਿਆ ਮੈਨੂੰ। 40 ਸਾਲ ਅਸੀਂ ਗੁਰੂ ਚੇਲਾ ਦੋਨੇ ਅਸੀਂ ਇਸ ਆਸ਼ਰਮ ਦੀ ਸੇਵਾ 'ਚ ਇਕੱਠੇ ਰਹੇ। ਕੋਈ ਕੰਮ ਇਹਨਾਂ ਨੇ ਕਹਿਤਾ ਉਹ ਕੰਮ। ਪੈਸੇ ਦੀ ਗੱਲ, ਜਦੋਂ ਮੇਰੇ ਕੋਲ ਪੈਸੇ ਖਤਮ ਹੋ ਜਾਣੇ, ਮੈਂ ਜਾਣਾ, ਮਹਾਰਾਜ ਜੀ, ਪੈਸੇ ਉਹ ਲੱਗ ਗਏ। ਅੱਛਾ, ਸਿਰਹਾਣਾ ਚੱਕਣਾ, ਲਫਾਫਾ ਜਿਹਾ ਹੁੰਦਾ ਉਹਨਾਂ ਦਾ, ਕੋਈ ਜੇਬ ਨਹੀਂ ਲਾਈ ਉਹਨਾਂ ਨੇ, ਚੱਕ ਕੇ ਐ ਸਿੱਟ ਦੇਣਾ, ਲੈ ਕਿੰਨਿਆਂ ਦੀ ਲੋੜ ਹੈ, ਲੈ ਲੈ, ਕੋਈ ਪਰਵਾਹ ਨਹੀਂ। ਬੜੀ ਕਿਰਪਾ, ਉਹ ਭੂਰੀ ਵਾਲਿਆਂ ਦੀ ਕਿਰਪਾ ਸੀ। ਉਹਨਾਂ ਨੇ ਭੂਰੀ ਵਾਲੇ ਤੋਂ ਬਿਨਾ ਕੋਈ ਪੂਜਿਆ ਹੀ ਨਹੀਂ। ਗਰੀਬਦਾਸ ਜੀ ਦੀ ਬਾਣੀ ਔਰ ਭੂਰੀ ਵਾਲੇ ਸਤਿਗੁਰਾਂ ਦੀ। ਦਾਸ ਨੂੰ ਵੀ ਇਹੀ ਹੁਕਮ ਸੀ ਕਿ ਬਾਣੀ ਸਤਿਗੁਰਾਂ ਦੀ ਔਰ ਭੂਰੀ ਵਾਲਿਆਂ ਦੀ ਸੇਵਾ ਕਰਨੀ ਹੈ ਤੂੰ, ਤੇਰੇ ਜੀਵਨ 'ਚ ਕੋਈ ਕਮੀ ਨਹੀਂ ਰਹਿਣੀ। ਅਜੇ ਸਾਰੀ ਕਿਰਪਾ ਉਹਨਾਂ ਦੀ ਹੈ। ਜਿਵੇਂ ਰਾਮ ਕਹਿੰਦਾ ਸੀ ਕਿ ਰਾਜਨੀਤਿਕ ਸਾਰੀਆਂ ਪਾਰਟੀਆਂ ਇੱਥੇ ਆਉਂਦੀਆਂ ਨੇ, ਸਮੇਂ-ਸਮੇਂ ਦੀ ਸਰਕਾਰ ਆਉਂਦੀ ਹੈ, ਉਹ ਮਹਾਰਾਜੀਆਂ ਦੇ ਬਚਨ ਲੈ ਕੇ ਜਾਂਦੇ ਨੇ ਔਰ ਜਿਹੜਾ ਹੁਕਮ ਕਰਦੇ ਉਹਨੂੰ ਪੂਰਾ ਕਰਦੇ ਆ। ਉਹ ਮੇਰੇ ਬਚਨ ਨਹੀਂ ਹੈ, ਮੇਰੇ 'ਚ ਕੋਈ ਤਾਕਤ ਨਹੀਂ ਹੈ ਜੀ, ਇਹ ਭੂਰੀ ਵਾਲਿਆਂ ਦੀ, ਗੁਰੂ ਮਹਾਰਾਜ ਜੀ ਦੀ ਤਾਕਤ ਹੈ। ਮੈਂ 23 ਤਰੀਕ ਨੂੰ ਕੈਂਪ ਦੇ ਵਿੱਚ ਜਦੋਂ ਬੋਲਿਆ ਸਟੇਜ ਤੇ, ਮੈਂ ਐਮਪੀ ਸਾਹਿਬ ਨੂੰ ਸੁਣਾ ਕੇ ਕਹੀ ਗੱਲ, ਚੇਅਰਮੈਨ ਸਾਹਿਬ ਬੈਠੇ ਨੇ, ਇਹਨਾਂ ਦਾ ਨਾਂ ਪਿੱਛੋਂ ਲਊਂਗਾ ਮੈਂ, ਬੈਠੇ ਨੇ ਸਾਡੇ ਹੋਰ ਵੀ। ਮੈਂ ਕਿਹਾ, ਤੁਸੀਂ ਹੌਲੀ ਹੌਲੀ ਕੰਮ ਕਿਉਂ ਕੀਤਾ, ਸਾਲ ਸਵਾ ਸਾਲ ਲਾਤਾ? ਮੁਸਕਰੀਆਂ ਹੱਸਣ ਲੱਗੇ। ਬਾਅਦ ਚ ਕਹਿੰਦੇ, ਫਿਰ ਕੰਮ ਕੋਈ ਰਿਹਾ? ਕਹਿੰਦੇ, ਕੰਮ ਇੱਕ ਤੁਸੀਂ ਕਿਹਾ, ਇੱਕ ਨਹੀਂ, ਅਸੀਂ ਸਾਰੇ ਕੰਮ ਕਰਨੇ ਸੀ, ਇਸ ਕਰਕੇ ਅਸੀਂ ਉਸ ਨੂੰ ਸੋਚਣ 'ਚ, ਉਹਦੇ ਪਲਾਨ 'ਚ ਟਾਈਮ ਲਾਤਾ। ਔਰ ਉਸ ਮਿਹਨਤ ਨੂੰ ਕਰਨ ਵਾਲੇ ਆ ਹੁਣੇ ਤੁਹਾਡੇ ਸਾਹਮਣੇ ਹੋ ਕੇ ਗਏ ਆ ਚੇਅਰਮੈਨ ਸਾਹਿਬ, ਨਗਰ ਸੁਧਾਰ ਟਰਸਟ ਦੇ ਚੇਅਰਮੈਨ ਨੇ ਸ੍ਰੀ ਰਾਮ ਤੀਰਥ ਜੀ ਮੰਨਾ। ਔਰ ਇਹਨਾਂ ਨੂੰ ਵੀ ਪਤਾ ਹੈ, ਪਰ ਹੁਣ ਕਹਿਤਾ ਨਾ ਵੀ ਮੈਂ ਤਾਂ ਨਿਮਾਣਾ ਜਿਹਾ। ਇਹ ਪਰਿਵਾਰ ਇਹਨਾਂ ਦਾ, ਜਿਸ ਘਰ 'ਚ ਇਹਨਾਂ ਦਾ ਜਨਮ ਹੋਇਆ, ਉਹ ਪਰਿਵਾਰ ਸ਼ੁਰੂ ਤੋਂ ਲਾ ਕੇ ਇਸ ਕੁਟੀਆ ਨਾਲ ਜੁੜਿਆ ਹੋਇਆ। ਇਹ ਚੇਅਰਮੈਨੀ ਵੀ ਭੂਰੀ ਵਾਲਿਆਂ ਦੀ ਹੀ ਕਿਰਪਾ ਹੈ। ਔਰ ਉਸ ਦਿਨ ਐਮਪੀ ਸਾਹਿਬ ਗੁਰਮੀਤ ਸਿੰਘ ਮੀਤ ਹੇਅਰ ਮੈਨੂੰ ਕਹਿੰਦੇ ਕਿ ਇਹ ਚੇਅਰਮੈਨ ਤਾਂ ਤੁਹਾਨੂੰ ਗੋਦ ਦੇਤਾ। ਗੋਦ ਦੇਣ ਦਾ ਮਤਲਬ ਜਿਹੜਾ ਕੰਮ ਕਰਾਣਾ ਇਹਨੂੰ ਕਹਿ ਦਿਆ ਕਰੋ, ਇਹ ਆਪੇ ਆਊਗਾ, ਸਾਨੂੰ ਦੱਸੂਗਾ, ਕੰਮ ਕਰ ਦਿਆਂਗੇ। ਸਾਧ ਸੰਗਤ ਜੀ, ਝਲੂਰ ਦੀ ਕੋਈ ਸੜਕ ਇਸ ਵੇਲੇ ਇਹੋ ਜਿਹੀ ਨਹੀਂ ਜਿਹਦਾ ਕੰਮ ਨਾ ਚੱਲਦਾ ਹੋਵੇ। ਝਲੂਰ ਦੀਆਂ ਸਾਰੀਆਂ ਗਲੀਆਂ, ਸਾਰੇ ਛੱਪੜਾਂ ਦਾ ਕੰਮ, ਕੁਟੀਆ ਦੀ ਸੜਕ, ਇਹ ਸਾਰਾ ਕੰਮ ਉਸ ਦਿਨ ਪਲਾਨ ਬਣਾ ਕੇ ਉਹ ਨੀਂਹ ਪੱਥਰ ਰੱਖ ਗਏ। ਇਹ ਸਾਰੀ ਕਿਰਪਾ ਭੂਰੀ ਵਾਲਿਆਂ ਦੀ, ਗੁਰੂ ਮਹਾਰਾਜ ਜੀ ਦੀ ਹੈ। ਮੇਰੇ ਬਚਨ 'ਚ ਨਹੀਂ ਕੋਈ ਤਾਕਤ, ਉਹ ਕਰਦੇ ਨੇ। ਤਾਂ ਮੈਂ ਤਾਂ ਇਹ ਅਰਦਾਸ ਕਰਦਾ ਕਿ ਇਹ ਸੇਵਾ ਕਰ ਰਹੇ ਨੇ, ਤਾਂ ਇਹਨਾਂ ਨੂੰ ਪ੍ਰਮਾਤਮਾ ਹੋਰ ਬਲ ਦੇਵੇ, ਤਾਕਤ ਦੇਵੇ ਕਿ ਇਹ ਹੋਰ ਸੇਵਾ ਕਰਨ 'ਚ ਸਮਰੱਥ ਬਣਨ। ਇਹਨਾਂ ਦੇ ਨਾਲ ਬੈਠੇ ਨੇ ਸਰਦਾਰ ਹਰਿੰਦਰ ਸਿੰਘ ਜੀ ਔਰ ਭਾਈ ਲਾਡੀ। ਲਾਡੀ ਦੀ ਵੀ ਬਹੁਤ ਮਿਹਨਤ ਹੈ। ਇਹ ਵੀ ਜਦੋਂ ਕੋਈ ਕੰਮ ਹੁੰਦਾ, ਮੈਂ ਕਿਹਾ ਮੇਰਾ ਫੋਨ ਨਹੀਂ ਲੱਗਿਆ ਚੇਅਰਮੈਨ ਨੂੰ ਜਾਂ ਮੰਤਰੀ ਨੂੰ, ਜਾ ਕੇ ਸੁਨੇਹਾ ਲਾ। ਆਫਿਸ 'ਚ ਜਾ ਕੇ ਫੋਨ ਕਰਾਉਂਦਾ ਇਹਨਾਂ ਤੋਂ, ਫੋਨ ਕਰੋ, ਸਵਾਮੀ ਜੀ ਤੁਹਾਨੂੰ ਯਾਦ ਕਰਦੇ ਆ। ਉੱਥੋਂ ਫੋਨ ਆਊਗਾ ਫਿਰ, ਹਾਂ ਮਹਾਰਾਜ ਜੀ। ਮੈਂ ਕਿਹਾ ਕੰਮ ਕੋਈ ਨਹੀਂ, ਮੇਰਾ ਤਾਂ ਮਨ ਕਰਿਆ ਵੀ ਫੋਨ ਕਰਾਂ। ਸੰਗਤ ਜੀ, ਬੜਾ ਪਿਆਰ ਹੈ।
ਸਾਰਿਆਂ ਨੇ ਇੱਥੇ ਦਾ ਸਾਥ ਦਿੱਤਾ। ਔਰ ਸਰਦਾਰ ਭੋਲਾ ਸਿੰਘ ਵਿਰਕ ਜਾਂ ਕੁਲਦੀਪ ਸਿੰਘ ਕਾਲਾ ਢਿੱਲੋਂ ਹੁਣੇ ਆ ਕੇ ਗਏ ਨੇ, ਸਾਰੇ ਹੀ ਇੱਥੇ ਪਹੁੰਚਦੇ ਨੇ। ਇਹਦਾ ਕੁਲਦੀਪ ਸਿੰਘ ਕਾਲਾ ਢਿੱਲੋਂ ਜਿਹਨੂੰ ਕਹਿੰਦੇ ਆ, ਇਹਦਾ ਵੱਡਾ ਭਰਾ ਸੀ ਸੀਰਾ, ਉਹ ਵੀ ਇਸ ਸਥਾਨ ਨਾਲ ਬਹੁਤ ਜੁੜਿਆ ਹੋਇਆ ਸੀ, ਬੜਾ ਪਿਆਰ ਸੀ ਉਹਦਾ, ਪਰ ਉਹਦੀ ਕਿਸੇ ਕਾਰਨ ਵਸ ਮੌਤ ਹੋ ਗਈ ਸੀ। ਸਾਧ ਸੰਗਤ ਜੀ, ਸਰਦਾਰ ਭੋਲਾ ਸਿੰਘ ਵਿਰਕ ਜਿਹੜੀ ਗ੍ਰਿਡ ਦੀ ਗੱਲ ਕਰਦੇ ਸੀ, ਉਹ ਪੰਜਾਬ ਦੇ ਸੀਐਮਡੀ ਸਾਹਿਬ ਸਰਦਾਰ ਬਲਦੇਵ ਸਿੰਘ ਜੀ ਸਰਾਂ ਉਹਨਾਂ ਨੂੰ ਲੈ ਕੇ ਆਏ ਇੱਥੇ, ਗੁਰੂ ਮਹਾਰਾਜ ਜੀ ਦੇ ਭੋਗ ਤੇ ਆਏ। ਇੱਥੇ ਹੀ ਕਹਿੰਦੇ, ਸਵਾਮੀ ਜੀ, ਅੱਜ ਅਨਾਉਂਸ ਨਾ ਕਰਾਓ, ਜੋ ਬਿਜਲੀ ਦਾ ਕੋਈ ਕੰਮ ਹੈ ਬਸ ਮੈਨੂੰ ਹੁਕਮ ਭੇਜ ਦਿਓ। ਮੈਂ ਕਿਹਾ, ਤੁਸੀਂ ਆਪਣੀ ਟੀਮ ਭੇਜੋ, ਅਸੀਂ ਸਲਾਹ ਕਰਾਂਗੇ ਨਗਰ ਨਾਲ। ਨਗਰ ਸਾਰਾ ਇਕੱਠਾ ਕੀਤਾ, ਚੀਫ ਸਾਹਿਬ ਆਏ, ਬੈਠ ਕੇ ਨਗਰ ਨੂੰ ਪੁੱਛਿਆ, ਭਾਈ ਕੀ ਚਾਹੀਦਾ ਦੱਸੋ। ਗ੍ਰਿਡ ਦੀ ਮੰਗ ਹੋਈ, ਗ੍ਰਿਡ ਬਣ ਗਿਆ। ਪਿਛਲੇ ਸਾਲ ਉਹਦਾ ਉਦਘਾਟਨ ਹੋਇਆ, 24 ਘੰਟੇ ਲਾਈਟ ਚੱਲਦੀ ਹੈ। ਔਰ ਵੱਡੀ ਗੱਲ, ਪਿੰਡ ਦੀ ਇੱਕ ਵੀ ਤਾਰ ਪੁਰਾਣੀ ਨਹੀਂ ਛੱਡੀ, ਸਾਰੇ ਪਿੰਡ ਦੀਆਂ ਤਾਰਾਂ ਬਦਲਤੀਆਂ, ਇੱਕਦਮ ਜ਼ੀਰੋ ਡਿਫੈਕਟ ਪਿੰਡ ਝਲੂਰ ਬਣ ਗਿਆ, ਕੋਈ ਡਿਫੈਕਟ ਨਾ ਆਣਾ। ਔਰ ਕਿੰਨੇ 14 ਟਰਾਂਸਫਾਰਮਰ ਉਸ ਟਾਈਮ 'ਚ ਨਵੇਂ ਲਾਏ ਪਿੰਡ ਝਲੂਰ 'ਚ, ਉਸ ਤੋਂ ਬਾਅਦ ਤਾਂ ਹੋਰ ਵੀ ਲੱਗ ਗਏ। ਇਹ ਸਾਰੀ ਮਿਹਨਤ ਸਰਦਾਰ ਭੋਲਾ ਸਿੰਘ ਵਿਰਕ ਦੀ, ਕੰਮ ਕੀਤਾ ਸੀਐਮਡੀ ਸਾਹਿਬ ਸ੍ਰੀ ਬਲਦੇਵ ਸਿੰਘ ਮਾਨ ਨੇ, ਸਰਾਂ ਨੇ, ਔਰ ਕਿਰਪਾ ਆਸ਼ੀਰਵਾਦ ਭੂਰੀ ਵਾਲੇ ਸਤਿਗੁਰਾਂ ਦਾ, ਗੁਰੂ ਮਹਾਰਾਜ ਜੀ ਦਾ ਆਸ਼ੀਰਵਾਦ। ਸੋ ਆਓ ਸੰਗਤ ਜੀ, ਮੈਂ ਸਾਰੇ ਹੀ ਮਹਾਂਪੁਰਸ਼ ਸਾਡੇ ਬਹੁਤ ਹੀ ਸਨਮਾਨਯੋਗ, ਮੈਂ 1 ਮਿੰਟ 'ਚ ਇਹਨਾਂ ਦੇ ਨਾਂ ਦੇ ਨਾਲ ਹੀ, ਵੈਸੇ ਤਾਂ ਨਾਂ ਬੋਲਤੇ, ਪਰ ਮਾਨਯੋਗ ਸਤਿਕਾਰਯੋਗ ਸਾਡੇ ਸਵਾਮੀ ਜੀ ਰਾਮ ਮੰਦਰ ਮੁਖੂਪੁਰ ਵਾਲੇ ਔਰ ਸਵਾਮੀ ਆਤਮਾਨੰਦ ਜੀ, ਸਵਾਮੀ ਰਾਮ ਤੀਰਥ ਜੀ, ਜੇ ਇਹਨਾਂ ਦੋਨੇ ਮਹਾਂਪੁਰਸ਼ਾਂ ਦੀ ਗੱਲ ਲਈਏ ਤਾਂ ਆਤਮਾਨੰਦ ਜੀ ਮਹਾਰਾਜ ਜੀ ਨੇ ਨੈਣਾ ਦੇਵੀ ਦੇ ਮਾਰਗ ਤੇ ਅੰਨ ਖੇਤਰ ਗੁਰੂ ਮਹਾਰਾਜ ਜੀ ਨੇ ਚਲਵਾਇਆ, ਗੁਰੂ ਮਹਾਰਾਜ ਜੀ ਦੀ ਆਗਿਆ ਹੋਈ ਔਰ ਸਾਰੀ ਵਿਵਸਥਾ ਉਸ ਟਾਈਮ ਧੂਰੀ ਦੀ ਸੰਗਤ ਤੋਂ ਕਰਾਈ ਕਿ ਤੁਸੀਂ ਉੱਥੇ ਭੇਜੋ। ਹੁਣ ਤਾਂ ਸਾਰੀ ਦੁਨੀਆ ਚੋਂ ਹੀ ਉੱਥੇ ਸੇਵਾ ਹੁੰਦੀ ਹੈ, ਆਲ ਵਰਲਡ ਦਾ ਬਣ ਗਿਆ ਉਹ। ਔਰ ਗੱਲ ਕਰੀਏ ਇਹਨਾਂ ਦੀ ਅੰਨ ਦੀ, ਉੱਥੇ ਸਵਾਮੀ ਰਾਮ ਤੀਰਥ ਜੀ ਦੀ ਗੱਲ ਕਰੀਏ, ਇਹਨਾਂ ਦੇ ਗੁਰਦੇਵ ਪਰਮ ਪੂਜ ਪ੍ਰਾਤঃ ਸਿਮਰਨੀਏ ਸਵਾਮੀ ਬ੍ਰਹਮਾਨੰਦ ਜੀ ਮਹਾਰਾਜ ਜੀ ਗਊਆਂ ਵਾਲੇ, ਜਿਨ੍ਹਾਂ ਦਾ ਨਾਂ ਗਊਆਂ ਵਾਲਾ, ਅੱਜ ਉਸ ਗਊਆਂ ਵਾਲੇ ਦੇ ਨਾਂ ਨੂੰ ਗਊਆਂ ਦੇ ਨਾਲ ਸਿੱਧ ਕੀਤਾ ਹੋਇਆ। ਜੰਗਲ ਦੇ ਵਿੱਚ ਹਜ਼ਾਰਾਂ ਗਊ ਹੈ ਜਿੱਥੇ, ਉੱਥੇ ਇਹਨਾਂ ਨੇ ਇੱਕ ਗਊਸ਼ਾਲਾ ਖੋਲ੍ਹੀ ਔਰ ਕੋਈ ਦੁੱਧ ਨਹੀਂ ਚੋਣਾ ਉਹਨਾਂ ਦਾ, ਖੁੱਲ੍ਹੀਆਂ ਗਊਆਂ, ਉਹਨਾਂ ਦਾ ਰਾਸ਼ਨ ਪਾਣੀ ਉੱਥੇ ਖੁੱਲ੍ਹਾ। ਜਿਹਨੀ ਐਸੀ ਇਹ ਸੇਵਾ 'ਚ ਲੱਗੇ ਹੋਏ ਨੇ ਸਾਡੇ ਬਹੁਤ ਹੀ ਸਤਿਕਾਰਯੋਗ ਮਹੰਤ ਹਰਪਾਲ ਦਾਸ ਜੀ ਔਰ ਗੁਰਭਾਈ ਸਾਡੇ ਸੁਖਦੇਵ ਦਾਸ ਜੀ, ਰਾਮਾਨੰਦ ਜੀ, ਮੋਨੀ ਜੀ, ਸਰਵਾਨੰਦ ਜੀ ਔਰ ਮਹਾਂਪੁਰਸ਼ ਸਾਰੇ, ਨਿਰਮਲ ਦਾਸ ਜੀ ਔਰ ਜਿੰਨੇ ਵੀ, ਔਰ ਖਾਸ ਕਰਕੇ ਮੰਡਲੀ ਦੀ ਸਾਰੀ ਜਿਹੜੀ ਬਰਕਤ ਮੰਡਲੀ ਹੈ, ਮੈਂ ਉਹਨਾਂ ਦੇ ਮੰਡਲੇਸ਼ਵਰ, ਮਹਾਮੰਡਲੇਸ਼ਵਰ ਸ਼੍ਰੀ ਬਲਜਿੰਦਰ ਸਿੰਘ ਜੀ ਮਹਾਰਾਜ ਜੀ ਔਰ ਸਾਰੀ ਮੰਡਲੀ ਦਾ ਤਹਿ ਦਿਲੋਂ ਧੰਨਵਾਦ ਕਰਦਾ ਔਰ ਡੰਡੌਤ ਕਰਦਾ ਕਿ ਤੁਸੀਂ ਇਸੇ ਤਰ੍ਹਾਂ ਇਸ ਅਸਥਾਨ ਤੇ ਦਰਸ਼ਨ ਦਿੰਦੇ ਰਿਹਾ ਕਰੋ। ਚੇਅਰਮੈਨ ਸਾਹਿਬ, ਤੀਰਥ ਦੀ ਗੱਲ ਕਰੀ ਤੁਸੀਂ, ਕੁੰਭ ਲੱਗਿਆ, ਕੁੰਭ ਆ ਰਿਹਾ ਜਨਵਰੀ 'ਚ, 25 'ਚ, ਤੁਹਾਨੂੰ ਲੈ ਕੇ ਚੱਲਾਂਗੇ ਕੁੰਭ ਤੇ, ਫਿਰ ਤੁਹਾਨੂੰ ਸ਼ਾਹੀ 'ਚ ਇਸ਼ਨਾਨ ਕਰਾਵਾਂਗੇ, ਲੈ ਕੇ ਚੱਲਦੇ। ਸਾਧ ਸੰਗਤ ਜੀ, 25 ਚ ਕੁੰਭ ਆਣਾ ਜਨਵਰੀ 'ਚ, ਇਲਾਹਾਬਾਦ ਦਾ। ਉੱਥੇ ਮਹਾਂਪੁਰਸ਼ਾਂ ਦਾ ਕੁੰਭ ਹੁੰਦਾ, ਜਿੱਥੇ ਮਹਾਂਪੁਰਸ਼ ਆ ਗਏ ਉਹਨੂੰ ਕੁੰਭ ਕਹਿੰਦੇ ਆ। ਕੱਲਾ ਨਦੀ ਦੇ ਇਸ਼ਨਾਨ ਨੂੰ ਨਹੀਂ, ਮਹਾਂਪੁਰਸ਼ ਨੂੰ ਦੱਸਿਆ ਨਾ ਚੇਅਰਮੈਨ ਸਾਹਿਬ ਨੇ, ਤਾਂ ਉਹ ਕੁੰਭ ਹੈ। ਅੱਜ ਇਹ ਕੁੰਭ, ਮਿਨੀ ਕੁੰਭ, ਬੜੇ ਕੁੰਭ ਚ ਉੱਥੇ ਮੈਂ ਮਹਾਂਪੁਰਸ਼ ਬਾਬਾ ਜਿੰਦਰ ਜੀ, ਜੋਲੀ ਜੀ ਔਰ ਉਧਰ ਗੁਲਾਬਸਰ ਗੁਰਦੁਆਰੇ ਦੇ ਗ੍ਰੰਥੀ ਸਾਹਿਬਾਨ, ਇਹਨਾਂ ਦਾ ਵੀ ਮੈਂ ਤਹਿ ਦਿਲੋਂ ਧੰਨਵਾਦ ਕਰਦਾ। ਸਾਰੇ ਮੀਡੀਆ ਭਾਈਆਂ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਆਪਣਾ ਕੀਮਤੀ ਸਮਾਂ ਕੱਢ ਕੇ ਇਸ ਅਸਥਾਨ ਦੀ ਇੱਕ ਇੱਕ ਖਬਰ ਨੂੰ ਲੋਕਾਂ ਤੱਕ ਪਹੁੰਚਾਉਣਾ ਕਿ ਇੱਥੇ ਸਮਾਜਿਕ ਸੇਵਾ ਕੀ ਚੱਲ ਰਹੀ ਹੈ, ਅਧਿਆਤਮਿਕ ਕੀ ਚੱਲ ਰਹੀ ਹੈ, ਹਰ ਸੇਵਾ ਨੂੰ ਜਿੰਨੀ ਸੰਸਾਰ 'ਚ ਫੈਲਾਉਣ ਵਾਲੇ ਇਹ ਸਾਡਾ ਮੀਡੀਆ ਹੈ। ਔਰ ਜਿਹੜੇ ਚੈਨਲ ਰਾਹੀਂ ਵੀਰ ਸੇਵਾ ਕਰ ਰਹੇ ਨੇ, ਇਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਹੈ। ਖਾਲਸਾ ਟੀਵੀ ਤੇ Live ਚੱਲ ਰਿਹਾ, 2 ਦਿਨ ਹੋ ਗਏ। ਸੋ ਇਹਨਾਂ ਦੀ ਵੀ ਬਹੁਤ ਮਿਹਨਤ ਹੈ, ਹਰ ਪ੍ਰੋਗਰਾਮ ਨੂੰ Live ਕਰਦੇ ਨੇ ਆ ਕੇ। ਔਰ ਸਾਊਂਡ ਵਾਲੇ ਭਾਈ ਰਾਜੂ ਔਰ ਬਲਜੀਤ ਸਿੰਘ, ਇਹਨਾਂ ਨੂੰ ਵੀ ਹਰ ਦਸਵੀਂ ਨੂੰ ਵੀ ਸਾਊਂਡ ਦੀ ਸੇਵਾ ਇਹ ਕਰਦੇ ਨੇ ਔਰ ਹਰ ਸਮਾਗਮ ਦੀ ਟੈਂਟ ਦੀ ਸੇਵਾ ਹੈ। ਹੁਣ ਬੜੇ ਸਮਾਗਮ ਨੂੰ, ਦਸੰਬਰ ਵਾਲੇ ਨੂੰ ਟੈਂਟ ਜ਼ਿਆਦਾ ਲੱਗਦਾ ਹੈ।
2-3 ਸਾਲ ਤੋਂ, 22 ਚ ਇਕੋਤਰੀ ਹੋਈ ਸੀ, 108 ਪਾਠ ਹੋਏ ਤੇ ਉੱਥੇ ਪੰਡਾਲ ਲੱਗਿਆ ਸੀ। 2 ਸਾਲ ਮੈਂ ਠੰਡ ਕਰਕੇ ਅੰਦਰ ਹੀ ਪ੍ਰੋਗਰਾਮ ਕਰਵਾਇਆ, ਪਰ ਐਤਕੀਂ ਫੇਰ ਰਾਮ ਮੈਨੂੰ ਕਹਿੰਦਾ, ਮਹਾਰਾਜ ਜੀ, ਸਭ ਦੀ ਇੱਛਾ ਪੰਡਾਲ ਬਾਹਰ, ਤਾਂ ਮੈਂ ਇਹਨਾਂ ਨੂੰ ਅੱਜੇ ਸੁਚੇਤ ਕਰ ਦਿੰਦਾ ਕਿ ਤੁਸੀਂ 8, 9, 10 ਦਸੰਬਰ ਵਾਲੇ 'ਚ ਆਪਣੇ ਬਾਹਰ ਪੰਡਾਲ ਦੀ ਤਿਆਰੀ ਕਰ ਲਓ। ਵਧੀਆ ਪ੍ਰੋਗਰਾਮ, ਸਭ ਦੇਣ ਉਹਨਾਂ ਦੀ ਹੈ, ਖਾ ਉਹਨਾਂ ਦਾ ਰਹੇ ਹਾਂ, ਤਾਂ ਜੋ ਆਉਂਦਾ ਉਹਨਾਂ ਦੇ ਨਾਂ ਤੇ ਲੱਗ ਜਾਣਾ ਚਾਹੀਦਾ ਹੈ। ਸਾਧੂ ਜੋੜ ਕੇ ਨਹੀਂ ਜਾਂਦੇ। ਗੁਰੂ ਮਹਾਰਾਜ ਜੀ ਦਾ ਇਹ ਉਪਦੇਸ਼ ਸੀ ਕਿ ਸਾਧੂ ਜੋੜਿਆ ਨਹੀਂ ਕਰਦੇ, ਪੰਛੀ ਪੱਲੇ ਨਹੀਂ ਬੰਨ੍ਹਿਆ ਕਰਦੇ। ਇਸ ਕਰਕੇ ਤਿਆਗਮਈ ਜੀਵਨ ਸਾਧੂ ਦਾ ਹੋਣਾ ਚਾਹੀਦਾ ਹੈ। ਸਮਾਜ ਦੀ ਚੀਜ਼ ਸਮਾਜ ਤੇ ਲਾ ਦੇਣੀ ਚਾਹੀਦੀ ਹੈ। ਹਰ ਸੇਵਾ, ਜੇ ਹਰਿਦੁਆਰ ਦੇ ਵਿੱਚ ਆਸ਼ਰਮ ਬਣਾਇਆ ਤਾਂ ਉਹ ਵੀ ਗੁਰੂ ਮਹਾਰਾਜ ਜੀ ਦਾ ਸੰਕਲਪ, ਉਹਦੀ ਪੂਰਤੀ ਔਰ ਤੁਹਾਡਾ ਸਭ ਦਾ ਸਹਿਯੋਗ ਔਰ ਤੁਹਾਡੇ ਹੀ ਰਹਿਣ ਵਾਸਤੇ, ਵਿਸ਼ਰਾਮ ਵਾਸਤੇ ਉਹ ਆਸ਼ਰਮ ਬਣਿਆ ਹੈ। ਅੱਜ ਕੋਈ ਵੀ ਇੱਥੇ ਵੀ ਸੇਵਾ ਚੱਲ ਰਹੀ ਹੈ, ਸਤਿਗੁਰਾਂ ਦੇ ਗੁੰਮਜ ਤਿਆਰ ਹੋ ਰਹੇ ਨੇ ਉੱਪਰਲੇ, ਜਿਸ ਨੂੰ ਆਪਾਂ ਸਤਿਗੁਰਾਂ ਦੀ ਪੱਗ ਕਹਿ ਸਕਦੇ ਹਾਂ, ਉਹ ਗੁੰਮਜਾਂ ਦੀ ਤਿਆਰੀ ਚੱਲ ਰਹੀ ਹੈ। ਲਗਭਗ ਲਗਭਗ ਹੀ 2 ਮਹੀਨੇ ਤੋਂ ਉੱਤੇ ਦਿਨ ਹੋ ਗਏ, ਹਜੇ 3-4 ਮਹੀਨੇ ਹੋਰ ਲਾ ਦੇਣੇ ਉਹਨਾਂ ਨੇ। ਸੋ ਸਾਧ ਸੰਗਤ ਜੀ, ਇਹ ਸਾਰੀ ਸੇਵਾ ਬਸ ਭੂਰੀ ਵਾਲਿਆਂ ਦੇ ਅਸ਼ੀਰਵਾਦ ਨਾਲ, ਗੁਰੂ ਮਹਾਰਾਜ ਜੀ ਦੀ ਕਿਰਪਾ ਦੇ ਨਾਲ ਇਹ ਸਭ ਕੁਝ ਹੋ ਰਿਹਾ ਹੈ। ਕਰ ਤਾਂ ਉਹ ਰਿਹਾ ਹੈ, ਨਾਮ ਮੇਰਾ ਹੋ ਰਿਹਾ, ਪਰ ਮੈਥੋਂ ਹੁੰਦਾ ਕੁਛ ਨਹੀਂ। ਮੈਂ ਤਾਂ ਇੱਕ ਸੇਵਾਦਾਰ ਹਾਂ, ਤੁਹਾਡਾ ਦਾਸ ਹਾਂ, ਸੇਵਕ ਹਾਂ। ਜਿਵੇਂ ਵੀ ਮਰਜ਼ੀ ਜੋ ਡਿਊਟੀ ਲੱਗੀ ਤੁਹਾਡੀ ਸੇਵਾ ਵਾਸਤੇ, ਉਹ ਸੇਵਾ ਹੀ ਕਰਨੀ ਹੈ। ਗੁਰੂ ਮਹਾਰਾਜ ਜੀ ਦਾ ਇਹ ਹੁਕਮ ਸੀ ਕਿ ਸੇਵਾਦਾਰ ਬਣ ਕੇ ਰਹੀਂ, ਆਪਣੇ ਆਪ ਨੂੰ ਬੜਾ ਨਾ ਕਹਾਈਂ। ਤਾਂ ਮੈਂ ਤਾਂ ਅੱਜ ਵੀ ਸੇਵਾਦਾਰ ਹਾਂ, ਕੱਲ੍ਹ ਨੂੰ ਵੀ ਗੁਰੂ ਕਿਰਪਾ ਰੱਖਣ, ਮੈਂ ਸੇਵਾਦਾਰ ਹੀ ਬਣ ਕੇ ਰਹਾਂ, ਸੇਵਾਦਾਰ ਬਣ ਕੇ ਇਸ ਜੀਵਨ ਨੂੰ ਇਸ ਝਲੂਰ ਧਾਮ ਦੀ ਧਰਤੀ ਤੇ, ਇਸ ਭੂਰੀ ਵਾਲਿਆਂ ਦੇ ਇਸ ਅਸਥਾਨ ਤੇ ਸਰੀਰ ਲੱਗ ਜੇ, ਬਸ ਇਹ ਤੋਂ ਇਲਾਵਾ ਕੋਈ ਦੂਜੀ ਇੱਛਾ ਹੀ ਨਹੀਂ ਸਰੀਰ। ਸੋ ਆਓ, ਇੰਨੇ ਕੁ ਸ਼ਬਦਾਂ ਨਾਲ ਮੈਂ ਸਾਰਿਆਂ ਦਾ, ਜਿੰਨੀ ਵੀ ਸੰਗਤ ਹੈ, ਇੱਕ ਇਹ ਵੀ ਬੇਨਤੀ ਕਰ ਦਿਆਂ, ਪ੍ਰਬੰਧਕ ਦੇ ਕੰਮ 'ਚ ਰਾਮ ਕੱਲਾ ਰਹਿ ਜਾਂਦਾ। ਐਤਕੀਂ ਇਹ ਜਿਹੜਾ ਮੋਨੀ ਹੈ, ਚੇਲਾ ਤਾਂ ਹੈਗਾ, ਸੁਦਰਸ਼ਨ ਗਿਰੀ, ਜਿਹੜੇ ਰੁਦਰਾਕਸ਼ ਧਾਰਨ ਕੀਤਾ, ਇਹਨਾਂ ਨੂੰ ਇਲਾਹਾਬਾਦ ਦੇ ਕੁੰਭ ਤੇ ਮੈਂ ਹੀ ਸੰਨਿਆਸੀ ਧਰਮ ਧਜਾ ਦੇ ਬਿਠਾ ਕੇ ਹੇਠਾਂ ਇਹ ਰੁਦਰਾਕਸ਼ ਧਾਰਨ ਕਰਾਇਆ ਸੀ। ਇਹ ਕਹਿੰਦੇ 51 ਕਿਲੋ ਪਾਣਾ, ਮੈਂ ਕਿਹਾ 108 ਕਹੇ 108 ਪਵਾ ਦਿਆਂਗੇ। ਤਾਂ ਇਹ ਵੀ ਉਦੋਂ ਤੋਂ ਯਾਨੀ ਮੈਨੂੰ ਕਹਿੰਦੇ, ਮੇਰੇ ਗੁਰਦੇਵ ਤੁਸੀਂ ਹੋ। ਮੈਂ ਕਿਹਾ ਕੋਈ ਨਹੀਂ, ਤੂੰ ਸ਼ਿਵ ਰੂਪ ਬਣ ਕੇ ਸੰਸਾਰ 'ਚ ਵਿਚਰ, ਤਾਂ ਮੈਂ ਤਾਂ ਗੁਰਦੇਵ ਨਹੀਂ, ਮੈਂ ਵੀ ਦਾਸ ਹੀ ਹਾਂ, ਸੇਵਕ ਹੀ ਹਾਂ। ਤਾਂ ਸੁਦਰਸ਼ਨ ਗਿਰ ਦਾ ਵੀ ਬਹੁਤ ਬਹੁਤ ਧੰਨਵਾਦ। ਔਰ ਮੋਨੀ ਜੀ ਨੂੰ ਮੈਂ ਸੰਗਤ 'ਚ ਕਹਿਣਾ ਕਿ ਅੱਗੇ ਤੋਂ ਇੰਨਾ ਘੱਟ ਟਾਈਮ ਨਾ ਦੇਈਂ, ਰਾਮ ਕੱਲਾ ਰਹਿ ਜਾਂਦਾ, ਸਾਰਾ ਕੰਮ ਕਰਨਾ। ਸੁਖਦੇਵ ਦਾਸ ਜੀ ਮੇਰੀ ਹੈਲਪ 'ਚ ਲੱਗੇ ਰਹਿੰਦੇ ਨੇ, ਇਹ ਤਾਂ ਵਿਚਾਰੇ ਰੋਜ਼ ਹੀ ਆ ਜਾਂਦੇ ਆ ਔਰ ਆ ਸਮਾਗਮ 'ਚ ਤਾਂ ਬਾਹਰ ਜਾਂਦੇ ਹੀ ਨਹੀਂ ਕਿਤੇ, ਇੱਥੇ ਹੀ ਰਹਿੰਦੇ। ਪਰ ਮੈਂ ਫਿਰ ਤੋਂ ਜਗਦੀਸ਼ ਮੁਨੀ ਨੂੰ ਕਹਿਣਾ ਬਈ ਅੱਗੇ ਤੋਂ ਅਗਲੇ ਪ੍ਰੋਗਰਾਮ 'ਚ ਇੱਕ ਹਫ਼ਤਾ ਪਹਿਲਾਂ ਆ ਕੇ ਰਾਮ ਦੇ ਨਾਲ ਕੰਮ ਕਰਾਣਾ। ਤਾਂ ਮੈਂ ਸੰਗਤ ਨੂੰ ਤਾਂ ਬੇਨਤੀ ਕਰਦਾ ਸੀ ਕਿ ਮੈਂ ਤਾਂ ਇੱਧਰ ਸੰਗਤ 'ਚ ਬੈਠਾ ਰਹਿਣਾ, ਇਹ ਇਕੱਲਾ, ਇਹਨੂੰ ਸੇਵਾਦਾਰਾਂ ਦਾ ਸਹਿਯੋਗ ਬਹੁਤ ਹੈ, ਪਰ ਦਿਮਾਗ ਤਾਂ ਇਹਨੂੰ ਆਪਣਾ ਲਾਉਣਾ ਪੈਂਦਾ। ਇਹ ਤਾਂ ਜੋ ਕਹਿ ਦਿੰਦਾ ਉਹ ਕਰ ਦਿੰਦੇ ਆ। ਤਾਂ ਕਿਸੇ ਨੂੰ ਕੋਈ ਕਮਰੇ ਦੀ, ਕੋਈ ਖਾਣ ਪੀਣ 'ਚ, ਕੋਈ ਵਸਤਰ ਨਾਲ, ਬਿਸਤਰ ਨਾਲ ਕੋਈ ਕਮੀ ਰਹਿ ਗਈ ਹੋਵੇ ਤਾਂ ਆਪਣਾ ਸਥਾਨ ਸਮਝ ਕੇ, ਇਹ ਨਾ ਸਮਝੋ ਕਿ ਅਸੀਂ ਸੰਤਾਂ ਦੇ ਗਏ ਸੀ, ਨਹੀਂ, ਆਪਣੇ ਸਥਾਨ ਤੇ ਆਏ ਹੋ ਤੁਸੀਂ, ਕੋਈ ਵੀ ਕਮੀ ਉਹਨੂੰ ਮਹਿਸੂਸ ਨਹੀਂ ਕਰਨਾ, ਇੱਥੇ ਹੀ ਛੱਡ ਕੇ ਜਾਣਾ ਔਰ ਅੱਗੇ ਤੋਂ ਸੁਝਾਅ ਦੇਣਾ ਕਿ ਮਹਾਰਾਜ ਜੀ, ਇਸ ਕੰਮ ਨੂੰ ਐਂ ਕਰੋ, ਅਸੀਂ ਸੁਝਾਅ ਤੁਹਾਡਾ ਮੰਨਾਂਗੇ। ਸੋ ਬੇਨਤੀ ਪ੍ਰਵਾਨ। ਬੋਲੋ ਬੰਦੀ ਛੋੜ ਮਹਾਰਾਜ ਕੀ, ਸਤਿਗੁਰ ਭੂਰੀ ਵਾਲੇ ਮਹਾਰਾਜ ਕੀ, ਬ੍ਰਹਮਲੀਨ ਪੰਡਤ ਸੁਰੇਸ਼ਰਾਨੰਦ ਜੀ ਮਹਾਰਾਜ ਕੀ, ਪਰਮ ਪੂਜਯ ਪ੍ਰਾਤঃ ਸਿਮਰਨੀय ਗੁਰਦੇਵ ਭਗਵਾਨ ਕੀ। ਸਾਧ ਸੰਗਤ ਜੀ, ਮੈਂ ਇੱਕ ਗੱਲ ਭੁੱਲ ਗਿਆ। ਸੰਗਤ ਕੱਲੇ ਪੰਜਾਬ ਦੀ ਨਹੀਂ, ਬਾਹਰਲੀਆਂ ਸਟੇਟਾਂ ਤੋਂ ਵੀ ਆਈ ਹੈ। ਵਿਸ਼ੇਸ਼ ਕਰ ਰਾਜਸਥਾਨ ਜੋਧਪੁਰ ਦੀ ਸੰਗਤ ਸ਼ੁਰੂ ਤੋਂ ਲਾ ਕੇ ਇਹਨਾਂ ਦਾ ਬਹੁਤ ਸਹਿਯੋਗ ਹੈ। ਮੈਂ ਉਹਨਾਂ ਦਾ ਵੀ ਵਿਸ਼ੇਸ਼ ਰੂਪ ਵਿੱਚ ਧੰਨਵਾਦ ਕਰਦਾ ਔਰ ਸਾਰੀ ਸੰਗਤ ਦਾ ਧੰਨਵਾਦ ਕਰਦਾ। ਪ੍ਰਵਾਨ ਕਰੋ। ਸਤਿ ਸਾਹਿਬ।
ਬੋਲੋ ਸਤਿਗੁਰੂਦੇਵ ਕੀ ਜੈ। ਹੁਣ ਸੰਗਤ ਨੂੰ ਬੇਨਤੀ ਹੈ, ਕਿ ਲੰਗਰ ਤਾਂ 11:15 ਵਜੇ ਤੋਂ ਹੀ ਚੱਲ ਰਿਹਾ ਹੈ। ਤਰੀਕ ਦੀ ਦਸਵੀਂ ਹੈ, ਉਦੋਂ ਫੇਰ ਤੁਸੀਂ ਸਾਰਿਆਂ ਨੇ ਦਰਸ਼ਨ ਦੇਣੇ ਹੈ। ਤੇ ਜਿਹੜੇ ਬਾਹਰ ਸੇਵਾਦਾਰ ਪਾਰਕਿੰਗ ਦੇ ਵਿੱਚ ਜਿਹੜੀਆਂ ਡਿਊਟੀਆਂ ਲੈ ਰਹੇ ਨੇ, ਖਾਸ ਕਰਕੇ ਸੇਵਕਾਂ ਨੂੰ ਬੇਨਤੀ ਹੈ, ਜਿਹੜੇ ਸੇਵਾਦਾਰ ਜਿੱਥੇ ਡਿਊਟੀ ਤੇ ਲੱਗੇ ਹੈ, ਉਹਨਾਂ ਦੀ ਗੱਲ ਤੁਸੀਂ ਜ਼ਰੂਰ ਮੰਨਿਆ ਕਰੋ। ਉਹ ਕਹਿ ਦਿੰਦੇ, ਮਹਾਰਾਜ ਜੀ ਥੋੜ੍ਹਾ ਜਿਹਾ ਗੱਲ ਘੱਟ ਮੰਨਦੇ ਆ ਸੇਵਕ, ਗੱਡੀਆਂ ਅੰਦਰ ਲੈ ਕੇ ਜਾਣ ਦੀ ਕੋਸ਼ਿਸ਼ ਕਰਦੇ ਆ, ਪਰ ਉਹਨਾਂ ਨੂੰ ਜ਼ਰੂਰ ਬੇਨਤੀ ਹੈ, ਸੇਵਾਦਾਰਾਂ ਦੀ ਹਰ ਇੱਕ ਗੱਲ ਨੂੰ ਜ਼ਰੂਰ ਸੁਣਿਆ ਕਰੋ ਤੁਸੀਂ। ਆਹ ਤੁਹਾਡਾ ਆਪਣਾ ਪ੍ਰੋਗਰਾਮ ਹੈ। ਹੁਣ ਮਹਾਂਪੁਰਸ਼ਾਂ ਨੂੰ ਰਸਤਾ ਦਿਓ ਭੰਡਾਰ 'ਚ ਜਾਣ ਲਈ, ਉਸ ਤੋਂ ਬਾਅਦ ਸਾਰਿਆਂ ਨੇ ਲੰਗਰ ਛਕ ਕੇ ਜਾਣਾ ਜੀ। ਬੋਲੋ ਸਤਿਗੁਰੂ ਦੇਵ ਕੀ ਜੈ। ਜਦ ਤੱਕ ਸਾਡੇ ਢਾਡੀ ਕਵੀਸ਼ਰੀ ਜਥਾ ਆਇਆ ਵਾ ਨਿਰੋਲ ਹੋਣੀ, ਉਹ ਥੋੜ੍ਹੇ 5-10 ਮਿੰਟ ਇੱਥੇ ਲਾਈ ਜਾਣਗੇ, ਜਿਹੜੇ ਉਰੇ ਬੈਠੇ ਸੁਣੀ ਜਾਓ। ਬੋਲੋ ਸਤਿਗੁਰੂ ਦੇਵ।
ਹੈਲੋ। ਬੋਲ ਭੂਰੀ ਵਾਲੇ ਮਹਾਰਾਜ ਕੀ ਜੈ, ਸਾਧ ਸੰਗਤ ਕੀ ਜੈ। ਮਹਾਂਪੁਰਖਾਂ ਦਾ, ਸੰਗਤਾਂ ਦਾ ਬੜਾ ਧੰਨਵਾਦ ਹੈ। ਆਓ ਸਰਵਣ ਕਰੀਏ, ਜਪਿਆ ਹਰੀ ਨਾਮ ਜਿਨ੍ਹਾਂ ਨੇ, ਚਾਰੇ ਯੁੱਗ ਜਿਉਂਦੇ ਨੇ।